ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਵੇਲਾ ਰਾਗ ਗੋੜੀ ਦੀਪਕੀ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੇ ਗੁਰ ਕੀਰਤ ਆਖੀਏ ਕਰਤੇ ਕੋਈ ਵਿਚਾਰੋ, ਤਿਤ ਘਰ ਗਾਉ ਸਵੇਲਾ ਸਿਵਰੋ ਸਿਰਜਨਹਾਰੋ। ਤੁਮ ਗਾਹੋ ਮੇਰੇ ਨਿਰਭਉ ਕਾ ਸਵੇਲਾ, ਹੂੰ ਵਾਰੀ ਜਿਤ ਸਵੇਲੇ ਸਦਾ ਸੁਖ ਹੋਏ ਰਹਾਉ। ਨਿਤ ਨਿਤ ਜੀੜੈ ਸਮਾਲੇ ਨ ਦੇਖੇਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੈ, ਤਿਸ ਦਾਤੇ ਕੌਣ ਸੁਮਾਰ। ਸੰਬਤ ਸਾ ਲਿਖਿਆ ਮਿਲ ਕਰ ਪਾਵੋ ਤੇਲ। ਦੇਵ ਸੱਜਣਾ ਸੀਸੜੀਆਂ ਜੇ ਹੋਵੈ ਸਹਿ ਸੁਮੈਲ। ਕਰ ਕਰੇ ਪਹੁੰਚਾ ਸਦੜੇ ਨਿਤ ਪਵਾਨਾ। ਸਦਨਹਾਰਾ ਸਿਮਰਿਏ ਨਾਨਕ ਸੇ ਦਿਉ ਰਾਗ ਆਸਾ ਮਹਲਾ ਪਹਿਲਾ। ਛੇ ਗਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੇ ਗੁਰ ਕਰਤੇ ਕੀਰਤ ਹੋਏ, ਸੋ ਗੁਰ ਰਾਖ ਉਡੇਤ ਰਹਾਉ। ਇਸੀਆਂ ਚਸੀਆਂ ਕੜੀਆਂ ਪੈਰਾ ਤਿੱਤੀ ਵਾਰੀ ਮਾਉ ਹੁਆ। ਸੂਰਜ ਕੁਰ ਤਨੇਕ, ਨਾਨਕ ਕਰਤੇ ਕੇ ਕੇਤੇ ਵੈਸ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲ ਰਹੋ ਚੰਦੀ, ਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆਨੋ ਪਉਣ ਚੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਈ ਬਹੁ ਖੰਡਨਾ ਤੇਰੀ ਆਰਤੀ ਅਨਹਤਾ ਸਬਦ ਜੰਤ ਪੇਰੀ ਰਹਾਉ। ਸਹਿਸ ਤਉ ਨੈਣ ਨਨ ਤੁਕੋ ਸੇ ਮੂਰਤ ਨਨਾ ਏਕ ਤੋਈ। ਸਹਿਸ ਪਦ ਬਿਮਨ ਅਨੇਕ ਪਦ ਗੰਧ ਬਿਨ ਸਹਿਸ ਗੁੰਤ ਤੁਲਤ ਮੋਈ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਜੋਤ ਪਾਵੇ ਸੁਆਰਤੀ ਹੋਈ। ਹਰ ਚਰਨ ਕਵਲ ਮਕਰੰਦ ਲੋਭਤ ਮਨ ਅਨ ਦੇਨੁ ਮੁਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਜਾਤੀ ਤੇਰੇ ਨਾਇ ਵਾਸਾ। ਰਾਗ ਗੋੜੀ ਪੂਰਬੀ ਮਹਲਾ ਚੌਥਾ। ਕਾਮ ਕ੍ਰੋਧ ਨਗਰ ਪੋ ਪਰਿਆ ਮਿਲ ਸਾਧੂ ਖੰਡਲ ਖੰਡਾਇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲੋ ਮੰਡਲ ਮੰਡਾਇ। ਕਰ ਸਾਧੂ ਅੰਜਲੀ ਪਨ ਵਡਾਇ, ਕਰ ਡੰਡੋਤ ਪਨ ਵੱਡਾ ਰਾਉ। ਸਾਕਤ ਸਾਧ ਨ ਜਾਣਿਆ ਤਨੰਤਰ ਮੈਂ ਕੰਡਾਇ। ਜਿਉ ਜਿਉ ਚਲੇ ਚੁਬੇ ਦੁਖ ਪਾਵੈ, ਜਮ ਕਾਲ ਸਹਸਰ ਡੰਡਾਇ। ਹਰ ਜਨ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਉ ਖੰਡਾਇ। ਅਬਿਨਾਸੀ ਪੁਰਖ ਪਾਇ ਪਰਮੇਸ਼ਰ ਵੋ ਸਭ ਖੰਡ ਬ੍ਰਹਮੰਡਾਇ। ਹਮ ਗਰੀਬ।